Okay ma'am. ਲਓ ਜੀ ਪਿਆਰਿਓ, ਮੋਟਰਸਾਈਕਲ ਘਰ ਆ ਗਿਆ ਤੁਹਾਡਿਆਂ ਸਭ ਦੀਆਂ ਦੁਆਵਾਂ ਸਦਕੇ। ਤੇ ਮੈਮ ਜੀ ਲੱਗੇ ਆ ਹੁਣ ਚੋਣ ਤੇਲ। ਗੱਲ ਇਹ ਨਹੀਂ ਮੋਟਰਸਾਈਕਲ ਦੀ ਕੀਮਤ ਕਿੰਨੀ ਹੈ, ਗੱਲ ਇਹ ਮਿਹਨਤ ਦੀ ਕਮਾਈ ਅਸੀਂ ਲੱਭ ਲਈ ਆ। 14 ਸਤੰਬਰ ਨੂੰ ਮੋਟਰਸਾਈਕਲ ਲੈ ਕੇ ਮੇਰਾ ਬੇਟਾ ਗਿਆ ਸੀ ਮੇਲਾ ਦੇਖਣ ਤੇ 15 ਸਤੰਬਰ ਨੂੰ ਤੜਕੇ 1 ਵੱਜ ਕੇ 33 ਮਿੰਟ 'ਚ ਐਦਾਂ ਬੰਦੇ ਨੇ ਗਲੀ ਚੋਂ ਬਾਹਰ ਕੱਢਿਆ ਤਾਂ ਮੂਹਰੇ ਕੈਮਰਾ ਲੱਗਾ ਸੀ ਰੋਡ ਦੇ ਉੱਪਰ, ਉੱਥੋਂ ਵੀ ਆ ਗਿਆ ਯਾਰ ਜੀ ਮੋਟਰਸਾਈਕਲ। ਚੱਲ ਵੀ ਪ੍ਰਿੰਸ।
ਸ਼ੁਕਰ ਆ, ਸ਼ੁਕਰ ਆ ਪਰਮਾਤਮਾ ਤੇਰਾ। ਪਰਮਾਤਮਾ ਦਾ ਬਹੁਤ ਬਹੁਤ ਧੰਨਵਾਦ। ਸਹੀ ਸਲਾਮਤ, ਸਹੀ ਚੱਲਦਾ ਮੋਟਰਸਾਈਕਲ ਮਿਲ ਗਿਆ। ਬਹੁਤ ਮਿਹਨਤ ਕੀਤੀ ਪ੍ਰਿੰਸ ਕੁਮਾਰ ਨੇ, ਬਹੁਤ ਮਿਹਨਤ ਕੀਤੀ। ਪਰਮਾਤਮਾ ਦਾ ਬਹੁਤ ਬਹੁਤ ਸ਼ੁਕਰੀਆ ਅਦਾ, ਉਸ ਸੱਚੇ ਪਰਵਰਦੀਗਾਰ ਦਾ, ਉਸ ਪ੍ਰਭੂ ਪਰਮੇਸ਼ਵਰ ਦਾ, ਜਿਹਨੇ ਨਾਲ ਸੋਝੀ ਦਿੱਤੀ ਆ।
ਡੇਢ ਮਹੀਨੇ ਬਾਅਦ ਮੋਟਰਸਾਈਕਲ
ਉਹਦੀ ਸੋਝੀ ਦੇ ਨਾਲ ਹੀ ਸਭ ਕੁਛ ਹੁੰਦਾ ਆ। ਔਰ ਮਿਹਨਤ ਦੀ ਕਮਾਈ ਐਦਾਂ ਕਿ ਅਸੀਂ ਵੀ ਕੈਸ਼ ਲਿਆ ਸੀਗਾ ਮੋਟਰਸਾਈਕਲ।
ਤੇ 2019 ਚ।
2019 ਚ, ਜੂਨ 2019 ਵਿੱਚ ਲਿਆ ਸੀ।
ਇਟਲੀ 'ਚ ਕੱਚਾ ਸੀਗਾ ਨਾ।
ਹਾਂਜੀ, ਹਾਂਜੀ, ਹਾਂਜੀ।
ਤਾਂ ਮੈਂ ਕੈਸ਼ ਪੈਸੇ ਭੇਜੇ, ਮੈਂ ਕਿਹਾ ਕੋਈ ਨਹੀਂ, ਹਾਂਜੀ, ਮੁੰਡੇ ਨੂੰ, ਪ੍ਰਿੰਸ ਨੂੰ ਮੋਟਰਸਾਈਕਲ ਲੈ ਕੇ ਦਿਓ, ਨਵਾਂ ਕਢਾ ਕੇ ਦਿਓ। ਤਾਂ ਪ੍ਰਿੰਸ ਨੇ ਮੋਟਰਸਾਈਕਲ ਸਾਂਭ ਕੇ ਬਹੁਤ ਰੱਖੇ, ਬਹੁਤ ਜ਼ਿਆਦਾ। ਮੋਟਰਸਾਈਕਲ ਗੁੰਮ ਜਿੱਦਾਂ ਦਾ ਹੋਇਆ, ਡੇਢ ਮਹੀਨੇ ਪੂਰਾ ਹੋ ਗਿਆ ਨਾ। 15 ਸਤੰਬਰ ਦਾ ਗੁੰਮ ਹੋਇਆ, 25 ਦਾ ਨਾ। ਹਾਂਜੀ। ਅੱਜ 31 ਅਕਤੂਬਰ ਹੋਈ ਹੈ।
ਹਾਂਜੀ।
ਤੇ ਅਸੀਂ ਤੁਹਾਨੂੰ ਸਭ ਨੂੰ ਇਹ ਕਹਿੰਦੇ ਆ, ਆਪਣੀ ਚੀਜ਼ ਦਾ ਖਿਆਲ ਰੱਖੋ, ਸਕੂਟਰ, ਮੋਟਰਸਾਈਕਲ ਦਾ। ਔਰ ਜਿੱਥੋਂ ਵੀ, ਜਿੱਥੇ ਵੀ ਆਪਾਂ ਗਏ ਆ ਦਫ਼ਤਰਾਂ 'ਚ, ਉੱਥੇ ਲੋਕੀ ਵਿਲਕਦੇ ਪਏ ਆ, "ਭਾਈ ਜੀ, ਕਿੱਥੋਂ ਲੱਭਾ ਮੋਟਰਸਾਈਕਲ? ਸਾਡਾ ਵੀ ਗੁਆਚਾ, ਸਾਡਾ ਵੀ ਚੱਕ ਹੋ ਗਿਆ।" ਮੈਂ ਕਿਹਾ, ਲੱਭੋ ਆਪ।
ਇੱਕ ਪਤਾ ਕੀ ਗੱਲ ਆ? ਹਾਂਜੀ, ਲਾਪਰਵਾਹੀ ਵੀ ਆ। ਇੱਥੇ ਕਿਉਂ ਨਹੀਂ ਖੜ੍ਹੀ ਕਰਦੇ? ਪਾਰਕਿੰਗ ਬਣੀ ਹੋਈ ਆ, ਪਾਰਕਿੰਗ ਦੇ ਵਿੱਚ ਖੜ੍ਹਾ ਕਰਨਾ ਚਾਹੀਦਾ ਆ, ਹਨਾ, ਆਪਣੀ ਗੱਡੀ ਨੂੰ, ਉੱਥੇ ਸਿਕਿਉਰ ਰਹਿੰਦੀ ਆ। ਫਿਰ ਇੱਕ ਪ੍ਰੋਬਲਮ ਇਹ ਆ ਕਿ ਅਚਨਚੇਤ ਹੀ ਫਟਾਫਟ ਚਾਬੀ ਵਿੱਚੇ ਰੱਖੀ ਹੁੰਦੀ ਆ ਤੇ ਉਹ ਨਿਕਲ ਜਾਂਦੇ ਆ। ਇਹ ਬਹੁਤ ਵੱਡੀ ਗਲਤੀ ਆ। ਕੁਛ ਗਲਤੀਆਂ ਸਾਡੀਆਂ ਆਪਣੀਆਂ ਆ, ਅਸੀਂ ਅਗਲਿਆਂ ਨੂੰ ਮੌਕੇ ਦਿੰਦੇ ਆ ਚੁਕਾਉਣ ਦੇ ਲਈ।
ਅਸੀਂ ਇੱਕ ਗੱਡੀ ਲੈ ਕੇ ਗਏ ਸਕਾਰਪੀਓ ਜਲੰਧਰ ਨੂੰ, ਦੋ ਗੱਡੀਆਂ ਲੈ ਕੇ ਆ ਗਏ ਆ। ਕਿ ਬਈ ਸਤਿਗੁਰੂ ਅੱਗੇ ਅਰਦਾਸ ਕਰ ਗਏ, ਸੱਚੇ ਪਾਤਸ਼ਾਹ, ਵੀ ਡੇਢ ਮਹੀਨਾ ਹੋ ਗਿਆ, ਧੱਕੇ ਬਹੁਤ ਖਾਣੇ ਪੈਂਦੇ ਆ ਇਹ ਪੁਲਿਸ ਥਾਣਿਆਂ ਦੇ, ਕੋਰਟ ਕਚਹਿਰੀਆਂ ਦੇ, ਬਹੁਤ ਧੱਕੇ ਖਾਣੇ ਪੈਂਦੇ ਆ।
ਬਿਲਕੁਲ।
ਲੇਕਿਨ ਚਲੋ ਸਾਡਾ ਪੁਲਿਸ ਨੇ ਵੀ ਸਾਥ ਦਿੱਤਾ।
ਕਰਨ ਵਾਲਾ।
ਇਹ ਉਹ ਵੀ ਪੁਲਿਸ ਵਾਲਿਆਂ ਨੇ ਵੀ ਤਰੱਕੀਆਂ ਕਰਨ।
ਉਹਨਾਂ ਦਾ ਬਹੁਤ ਧੰਨਵਾਦ ਆ।
ਧੰਨਵਾਦ ਪੁਲਿਸ ਵਾਲਿਆਂ ਦਾ ਵੀ।
ਹਾਂਜੀ।
ਸਾਡੇ ਬੇਟੇ ਨੇ ਬਹੁਤ ਕੋਸ਼ਿਸ਼ ਕੀਤੀ ਸੀ। ਦੇਖ ਲਓ ਵੀ ਸਾਡਾ ਇੰਨਾ ਪਿਆਰਾ, ਪਤਾ ਨਹੀਂ ਇੰਜਣ ਗਰਮ ਆ, ਇੰਜਣ ਦੇ ਵਿੱਚ ਗਰਮ ਦੋ ਮਿੰਟ।
ਧੂੰਆਂ ਨਿਕਲਦਾ ਪਿਆ।
ਪ੍ਰਸ਼ਾਸਨ ਹੈ ਸਾਡੀ ਹੈਲਪ ਕਰਨ ਲਈ, ਪ੍ਰਸ਼ਾਸਨ ਦਾ ਬੜਾ ਧੰਨਵਾਦ ਆ ਕਿ ਉਹਨਾਂ ਦੀ ਮਦਦ ਦੇ ਨਾਲ ਹੀ ਸਾਰਾ ਕੁਛ ਹੋਇਆ, ਕਿਉਂਕਿ ਅਸੀਂ ਇਕੱਲੇ ਆਂ, ਇਕੱਲੇ ਆਂ, ਆਮ ਨਾਗਰਿਕ ਆ, ਹੈ ਨਾ, ਪਰ ਜਿਹੜਾ ਪ੍ਰਸ਼ਾਸਨ ਆ, ਉਹਨਾਂ ਦੇ ਥਰੂ ਹੀ ਸਾਰੇ ਕੰਮ ਹੁੰਦੇ ਆ, ਉਹਨਾਂ ਨੇ ਸਾਡੀ ਹੈਲਪ ਕਰਨੀ ਹੁੰਦੀ ਆ। ਤੇ ਕਿਉਂਕਿ ਉਹ ਉਹਨਾਂ ਦਾ ਕੰਮ ਆ ਨਾ, ਤੇ ਉਹਨਾਂ ਦੇ ਕੰਮ ਦੇ ਵਿੱਚ ਕੋਈ ਅੜਚਨ ਵੀ ਨਹੀਂ ਪਾ ਸਕਦਾ। ਤੇ ਇਸ ਕਰਕੇ ਪ੍ਰਸ਼ਾਸਨ ਦਾ ਅਸੀਂ ਬੜਾ ਧੰਨਵਾਦ ਕਰਦੇ ਹਾਂ ਕਿ ਸਾਡੀ ਚੀਜ਼ ਸਾਨੂੰ ਉਹਨਾਂ ਨੇ ਸਹੀ ਸਲਾਮਤ ਜਿਹੜੀ ਆ ਉਹ ਦਵਾ ਦਿੱਤੀ ਆ। ਪਰਮਾਤਮਾ ਇੱਦਾਂ ਹੀ ਸਭ ਦੀਆਂ ਖੁਸ਼ੀਆਂ ਸਭ ਨੂੰ ਮਿਲਣ, ਹਰ ਇੱਕ ਇਨਸਾਨ ਰਾਜੀ ਖੁਸ਼ੀ ਤੰਦਰੁਸਤ ਰਵੇ। ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੇ ਪ੍ਰਭੂ ਪਿਤਾ ਪਰਮਾਤਮਾ। ਤੇ ਆ ਸਵੇਰ ਦੇ ਭੁੱਖਣ ਭਾਣੇ ਗਏ ਆ, ਬੜੇ ਸਾਹ ਸੀ।
ਕੁਛ ਖਾ ਵੀ ਹੋਇਆ।
ਸੱਚੀ ਕੁਛ ਖਾਣ ਨੂੰ ਦਿਲ ਵੀ ਨਹੀਂ ਕਰਦਾ ਸੀਗਾ ਕਿ ਮਿਹਨਤ ਦੀ ਕਮਾਈ ਆ ਸਾਡੀ, ਸਾਡੇ ਹੱਥਾਂ 'ਚ ਵੀ। ਦੇਖੋ ਕਿੰਨੇ ਸੋਹਣੇ ਫੁੱਲ ਖਿਲੇ ਆ, ਕਲਰਫੁਲ ਰੋਜ਼, ਛੋਟੇ ਛੋਟੇ ਆ ਰੋਜ਼, ਕਿੰਨੇ ਸੋਹਣੇ ਲੱਗਦੇ ਆ। ਬਸ ਹੁਣ ਬਹਾਰ ਆ ਗਈ ਆ ਪਾਰਕ ਦੇ ਵਿੱਚ। ਹੋਰ ਵੀ ਫੁੱਲ ਲਿਆ ਕੇ ਲਗਾਉਣੇ ਆ, ਜਿਹੜੀ ਖੁੱਲ੍ਹੀ ਜਗ੍ਹਾ ਜਿੱਥੇ ਨਹੀਂ ਲੱਗੇ ਹੋਏ ਫੁੱਲ, ਉੱਥੇ ਵੀ ਲਗਾ ਦੇਣੇ ਆ। ਹਾਂਜੀ, ਕਿੱਦਾਂ ਸਾਹਿਬ ਜੀ? ਆ ਗਿਆ ਫਿਰ ਮੋਟਰਸਾਈਕਲ?
ਹਾਂਜੀ ਮੈਡਮ ਜੀ, ਆ ਗਿਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆ ਦੇਖ ਲਓ, ਪਹਿਲੀ ਕਿੱਕ ਸਟਾਰਟ, ਰਾਤ ਦਾ ਖੜ੍ਹਾ ਮੋਟਰਸਾਈਕਲ, ਪਹਿਲੀ ਕਿੱਕ ਸਟਾਰਟ। ਪਿਆਰਿਓ, ਇਹ ਮੋਟਰਸਾਈਕਲ ਤੁਹਾਨੂੰ ਅੱਗੇ ਵੀ ਦੱਸਿਆ ਸੀ ਕਿ ਸਾਡਾ ਇੱਕ ਮੋਟਰਸਾਈਕਲ ਗੁੰਮ ਹੋਇਆ, ਉਹਦੀ ਵੀਡੀਓ ਬਣਾਉਣੀ ਆ। ਅੱਜ ਦੇਖੋ ਮੋਟਰਸਾਈਕਲ ਅਸੀਂ ਲੱਭ ਲਿਆ, ਮਿਲ ਗਿਆ ਮੋਟਰਸਾਈਕਲ। ਇਹ ਗੁੰਮ ਹੋਇਆ ਸੀ 14 ਸਤੰਬਰ 2025 ਨੂੰ। ਇਹ 14 ਸਤੰਬਰ 2025 ਨੂੰ ਕਠਾਰ ਮੇਲੇ ਤੇ। ਤੇ ਮੇਰਾ ਬੇਟਾ ਗਿਆ ਸੀ ਮੋਟਰਸਾਈਕਲ ਤੇ ਮੇਲਾ ਦੇਖਣ, ਤੇ ਇਹ ਨਾ 14 ਸਤੰਬਰ ਰਾਤ ਨੂੰ 9 ਕੁ ਵਜੇ ਖੜ੍ਹਾ ਕੀਤਾ ਤੇ 15 ਸਤੰਬਰ ਦਿਨ ਸੋਮਵਾਰ ਨੂੰ ਤੜਕੇ ਮੇਲਾ ਖਤਮ ਹੋਇਆ 3 ਕੁ ਵਜੇ ਦਾ, ਇਹ ਮੋਟਰਸਾਈਕਲ ਲੈਣ ਆਇਆ ਤਾਂ ਉੱਥੇ ਮੋਟਰਸਾਈਕਲ ਹੈ ਨਹੀਂ ਸੀਗਾ।
ਅਸੀਂ ਪਿਛਲੀਆਂ ਵੀਡੀਓ ਵਿੱਚ ਵੀ ਦੱਸ ਚੁੱਕੇ ਹਾਂ ਕਿ ਸਾਡਾ ਮੋਟਰਸਾਈਕਲ ਗੁੰਮ ਹੋਇਆ। ਤੇ ਆਪਣੀਆਂ ਚੀਜ਼ਾਂ ਦਾ ਖਿਆਲ ਰੱਖੋ।
ਵੀ ਫੇਰ ਕੀ ਹੋਇਆ, ਫੇਰ ਅਸੀਂ ਇਹ ਭਾਲ, ਮੇਰੇ ਬੇਟੇ ਨੇ ਇੰਨਾ ਦਿਮਾਗ ਲੜਾਇਆ ਵੀ ਉੱਥੇ ਜਿੱਥੋਂ ਮੋਟਰਸਾਈਕਲ ਚੋਰੀ ਹੋਇਆ, ਉੱਥੋਂ ਸਾਰੇ ਵੀਡੀਓ ਕਲਿੱਪ ਲਏ ਸਾਰੇ ਨਾ, ਵੀਡੀਓ ਕਲਿੱਪ ਲੈ ਕੇ ਉੱਥੋਂ ਦੁਕਾਨਦਾਰਾਂ ਕੋਲ, ਉਹਨਾਂ ਦੁਕਾਨਦਾਰਾਂ ਦਾ ਬੜਾ ਧੰਨਵਾਦ ਆ ਕਠਾਰ 'ਚ ਉੱਥੇ, ਤੇ ਉਹਨਾਂ ਨੇ ਸਾਨੂੰ ਵੀਡੀਓ ਕਲਿੱਪ ਦਿੱਤੇ। ਵੀਡੀਓ ਕਲਿੱਪ ਅਸੀਂ ਫਿਰ ਲੈ ਕੇ ਸਾਰਾ ਕੁਝ ਕਰਕੇ ਫਿਰ ਅਸੀਂ ਉਹ ਦੋਸ਼ੀ ਬੰਦੇ, ਜਿਨ੍ਹਾਂ ਨੂੰ ਆਪਾਂ ਚੋਰ ਵੀ ਕਹਿ ਸਕਦੇ, ਲੱਭੇ ਆ, ਉਹਨਾਂ ਦੇ ਘਰ ਤੱਕ ਗਏ ਆ, ਤਾਂ ਫਿਰ ਸਾਨੂੰ ਮੋਟਰਸਾਈਕਲ ਲੱਭਾ। ਤੁਸੀਂ ਦੇਖੋ ਉਹ ਨੰਬਰ ਪਲੇਟ ਕਿੱਦਾਂ ਨੂੰ ਆ ਰਹੀ ਨਾ, ਵੱਢੀ ਆ ਰਹੀ ਤੋੜੀ, ਦੇਖੋ ਆ ਰਹੀ ਨਿਸ਼ਾਨ ਲੱਗ ਕੇ ਦਿਖਾ ਮਾੜਾ ਜਿਹਾ। ਆਹ ਦੇਖੋ, ਆਹ ਦੇਖੋ, ਆਹ ਦੇਖੋ ਨਾ, ਆਹ ਦੇਖੋ, ਬਿਲਕੁਲ ਸਾਡਾ ਨਵਾਂ ਮੋਟਰਸਾਈਕਲ, ਟਾਇਰ ਅਸੀਂ ਆਪਣੇ ਪਵਾਏ ਸੀਗੇ ਵਧੀਆ ਟੌਪ ਦੇ ਨਾ। ਇਹ ਹੁਣ ਵੀ ਦਿਖਾ ਦਿਓ, ਇਹ ਦਿਖਾ ਦਿਓ, ਹੈਂ। ਯਾਨੀ ਕਿ ਮੇਰਾ ਕਹਿਣ ਦਾ ਭਾਵ ਇਹ ਜਾਂ ਤੁਹਾਨੂੰ ਇਹ ਵਲੌਗ ਬਣਾਉਣ ਦਾ ਮੇਰਾ ਭਾਵ ਇਹ ਹੈ, ਵੀਡੀਓ ਪਾਉਣ ਦਾ ਭਾਵ ਇਹ ਆ ਕਿ ਆਪਣੀ ਚੀਜ਼ ਦਾ ਹਮੇਸ਼ਾ ਖਿਆਲ ਰੱਖੋ। ਕਿਤੇ ਵੀ ਜਾਂਦੇ ਆ, ਆਪਣੇ ਮੋਟਰਸਾਈਕਲ ਸਕੂਟਰ ਨੂੰ ਸਹੀ ਜਗ੍ਹਾ ਪਾਰਕਿੰਗ ਕਰੋ। ਉਹਦਾ ਮਤਲਬ ਖਿਆਲ ਰੱਖੋ ਵੀ ਨਾ 2-2, 3-3 ਘੰਟੇ ਬਾਅਦ ਦੇਖੋ ਆਪਣੀ ਚੀਜ਼ ਕਿੱਥੇ ਚੀਜ਼ ਪਈ ਆ। ਅਸੀਂ ਜਿੱਦਣ ਮੋਟਰਸਾਈਕਲ ਲੱਭ ਕੇ ਲਿਆਂਦਾ ਜਾਂ ਕੁਛ ਵੀ ਕੀਤਾ, ਅਸੀਂ ਸਾਡੀ ਆਪਣੀ ਮਿਹਨਤ ਆ, ਮੇਰੇ ਬੇਟੇ ਦੀ ਮਿਹਨਤ ਆ, ਹੋਰ ਕਿਸੇ ਦਾ ਲਿਆਂਦਾ। ਜਿਹੜੀ ਦੁਕਾਨ ਤੋਂ ਆਪਾਂ ਕੋਈ ਵੀ ਕਿਤੇ ਵੀ ਜਾਂਦੇ ਆ ਵੀ ਆਹ ਸਾਡਾ ਮੋਟਰਸਾਈਕਲ ਲੱਭ ਪਿਆ, ਉਹ ਕਹਿੰਦੇ ਆ, "ਮਹਾਰਾਜ ਸ਼ੁਕਰ, ਤੁਸੀਂ ਤਾਂ ਇੰਨੇ ਲੱਕੀ ਆ, ਤੁਹਾਡਾ ਮੋਟਰਸਾਈਕਲ ਲੱਭ ਪਿਆ। ਸਾਡਾ ਗੁੰਮ ਹੋਇਆ, ਲੱਭਾ ਨਹੀਂ, ਸਾਡੀ ਐਕਟਿਵਾ ਗੁੰਮ ਹੋਈ, ਜਿੱਥੇ ਮਰਜ਼ੀ ਚੱਲ ਜਾਓ," ਹੈ ਨਾ। ਮਤਲਬ ਗੱਲ ਇਹ ਨਹੀਂ ਕਿ 50,000 ਦੀ, ਲੱਖ ਦੀ ਗੱਲ ਹੈ ਕਿ ਸਾਡੀ ਮਿਹਨਤ ਦੀ ਕਮਾਈ ਆ। ਇਹ ਮੈਂ ਮੋਟਰਸਾਈਕਲ 19 ਮਾਡਲ ਆ। ਇਹ ਮੋਟਰਸਾਈਕਲ ਮੈਂ ਆਪਣੇ ਬੇਟੇ ਨੂੰ, ਮੈਂ ਇਟਲੀ 'ਚ ਸੀਗਾ ਉਦੋਂ, ਕੱਚਾ ਸੀਗਾ, ਬੜੀ ਮਿਹਨਤ ਦੀ ਕਮਾਈ ਮੈਂ ਕਰਕੇ 71,000 ਦਾ ਲਿਆ ਸੀ, 71,000 ਦਾ ਇਹ 19 'ਚ, ਹੈ ਨਾ ਜੀ, 2019 'ਚ ਮੈਂ ਲਿਆ ਸੀ 71,000 ਦਾ। ਮਤਲਬ ਮੇਰੇ ਪਿਆਰਿਓ, ਵੀਡੀਓ ਪਾਉਣ ਦਾ ਭਾਵ ਇਹ ਆ, ਕੋਸ਼ਿਸ਼ ਕਰੋ, ਕੋਸ਼ਿਸ਼ ਕਦੀ ਵੀ ਨਾਕਾਮ ਨਹੀਂ ਜਾਂਦੀ। ਦਸਾਂ ਨੌਹਾਂ ਦੀ ਕਿਰਤ ਕਮਾਈ ਔਰ ਕੋਸ਼ਿਸ਼, ਉਹਦੇ ਬਲ ਸਦਕਾ ਸਾਡਾ ਮੋਟਰਸਾਈਕਲ ਸਾਨੂੰ ਮਿਲ ਗਿਆ ਹੈਗਾ। ਕਿਉਂਕਿ ਜਦੋਂ ਆਪਣੀ ਚੀਜ਼ ਸਾਡੀ ਗਵਾ ਜਾਂਦੀ, ਧੱਕੇ ਬਹੁਤ ਖਾਣੇ ਪੈਂਦੇ ਆ, ਬਹੁਤ ਧੱਕੇ ਖਾਣੇ ਪੈਂਦੇ, ਬਹੁਤ ਧੱਕੇ ਖਾਣੇ ਪੈਂਦੇ ਆ। ਉੱਦਣ ਅੱਠ ਮੋਟਰਸਾਈਕਲ ਗੁੰਮ ਹੋਏ ਆ ਕਠਾਰ ਮੇਲੇ 'ਚੋਂ, ਅੱਠ ਮੋਟਰਸਾਈਕਲ, ਔਰ ਇੱਕ ਪਹਿਲਾ ਮੋਟਰਸਾਈਕਲ ਲੱਭਿਆ, ਉਹ ਵੀ।
ਔਰ ਫੋਨ ਵੀ ਆਉਂਦੇ ਰਹੇ ਆ ਬੇਟੇ ਨੂੰ, ਤੇ ਤੁਸੀਂ ਦੱਸੋ ਕਿਸ ਤਰ੍ਹਾਂ ਆਪਣਾ ਮੋਟਰਸਾਈਕਲ, ਸਾਡਾ ਮੋਟਰਸਾਈਕਲ ਵੀ ਗੁੰਮ ਹੋਇਆ, ਉਸੇ ਜਗ੍ਹਾ ਤੋਂ ਗੁੰਮ ਹੋਇਆ, ਸਾਨੂੰ ਦੱਸੋ ਤੁਸੀਂ ਕਿੱਦਾਂ ਲੱਭਿਆ, ਸਾਡੀ ਹੈਲਪ ਕਰੋ। ਇਸ ਤਰ੍ਹਾਂ ਦੀ ਕਾਲਾਂ ਆਉਂਦੀਆਂ ਰਹੀਆਂ, ਅੱਜ ਤੱਕ ਆਉਂਦੀਆਂ ਰਹੀਆਂ ਕਿ ਕੋਈ ਹੈਲਪ ਕਰੋ ਸਾਡੀ, ਹੈ ਨਾ। ਹੁਣ ਕਿਉਂਕਿ ਪ੍ਰੂਫ ਤੋਂ ਬਿਨਾਂ ਕੋਈ ਹੈਲਪ ਨਹੀਂ ਹੋ ਸਕਦੀ।
ਔਰ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਹੀ ਚਾਹੁੰਦਾ, ਜਦੋਂ ਵੀ ਚੀਜ਼ ਗੁੰਮ ਹੁੰਦੀ, ਅੱਵਲ ਤਾਂ ਕਿਸੇ ਦੀ ਵੀ ਚੀਜ਼ ਗੁੰਮ ਨਾ ਹੋਵੇ, ਪਰਮਾਤਮਾ ਕਿਸੇ ਦਾ 10-20 ਹਜ਼ਾਰ ਦਾ ਨੁਕਸਾਨ ਨਾ ਹੋਵੇ, ਲੱਖ ਦਾ ਨਾ ਹੋਵੇ, ਕਰੋੜਾਂ ਦਾ ਨਾ ਹੋਵੇ ਨਾ। ਤੇ ਮਤਲਬ ਕਹਿਣ ਦਾ ਭਾਵ ਇਹ ਹੈ ਵੀ ਜੇ ਕਿਤੇ ਇੱਦਾਂ ਹੋ ਜਾਂਦੀ ਆ, ਆਪਣੀ ਕੋਸ਼ਿਸ਼ ਜਾਰੀ ਰੱਖੋ ਤੇ ਦੇਖੋ, ਵੀਡੀਓ ਕਲਿੱਪ ਦੇਖੋ, ਵੀਡੀਓ ਦੇਖੋ, ਸਾਰਾ ਕੁਝ ਦੇਖੋ, ਸਭ ਤੋਂ
ਉਸੇ ਵੇਲੇ, ਲੇਟ ਨਹੀਂ ਕਰਨਾ।
ਜਦੋਂ ਤੁਹਾਡਾ ਮੋਟਰਸਾਈਕਲ ਗੁੰਮ ਹੁੰਦਾ, ਉਸੇ ਵੇਲੇ ਪਹਿਲਾਂ FIR lodge ਕਰਾਓ ਜ਼ਰੂਰ ਜਾ ਕੇ, FIR, first information report, okay, ਤੁਹਾਨੂੰ ਸਾਰਿਆਂ ਨੂੰ ਪਤਾ। ਫਿਰ ਆਪਣੀ ਕੋਸ਼ਿਸ਼ ਵੀ ਕਰੋ, ਬਾਕੀ ਜੋ ਪੁਲਿਸ ਵਾਲੇ ਕਰਦੇ ਆ, ਉਹ ਵੀ ਆਪਣੀ ਕੋਸ਼ਿਸ਼ ਕਰਨਗੇ, ਤੁਸੀਂ ਵੀ ਆਪਣੀ ਕਰੋ, ਹੈ ਨਾ। ਸਕਾਰਪੀਓ ਗੱਡੀ 20 ਦਿਨ ਘਰ ਹੀ ਖੜ੍ਹੀ ਕੀਤੀ। ਮੇਰਾ ਬੇਟਾ ਸਵੇਰੇ ਚੱਲ ਜਾਂਦਾ ਸੀ, ਕਿਸੇ ਕੋਲ ਕਲਿੱਪ ਲੈਣੇ, ਘਰ ਆ ਕੇ ਦੇਖਣੇ, ਔਰ ਮੇਰੇ ਬੇਟੇ ਨੇ 5-5 ਘੰਟੇ ਆ ਕੇ ਕੰਪਿਊਟਰ ਤੇ ਬੈਠੇ ਰਹਿਣਾ, ਲਾਗਿਓਂ ਲਾਗੇ ਬੰਦੇ ਦੇਖਣੇ ਵੀ ਇਹਨੇ ਕੀ ਪਾਇਆ, ਕਿੱਦਾਂ, ਜਿਹੜੇ ਬੰਦੇ ਫੜੇ ਨਾ, ਲਾਗਿਓਂ ਲਾਗਿਓਂ।
ਬਾਡੀ ਲੈਂਗੁਏਜ, ਉਹਨਾਂ ਦੀ ਡਰੈਸ।
ਬਟਨ ਕਿਹੜਾ, ਆਹ ਕਿਹੜਾ, ਉਹ ਕਿਹੜਾ, ਇਹ ਕਿਹੜਾ। ਇਮਾਨਦਾਰੀ ਔਰ ਦਸਾਂ ਨੌਹਾਂ ਦੀ ਕਿਰਤ ਕਮਾਈ, ਇਹ ਤੁਹਾਡੇ ਕੰਮ ਆਉਣੀ ਔਰ ਮੇਰੇ ਕੰਮ ਆਈ ਆ। ਔਰ ਲੋਕੀ ਸਾਰੇ ਹੈਰਾਨ ਹੁੰਦੇ ਵੀ ਬੰਦੇ ਨੇ ਮੋਟਰਸਾਈਕਲ ਲੱਭ ਕਿੱਦਾਂ ਲਿਆ। ਮੇਰੇ ਬੇਟੇ ਦੀ, ਪ੍ਰਿੰਸ਼ੂ ਕੁਮਾਰ ਦੀ ਬਹੁਤ ਸੀਗੀ, ਹੈ ਨਾ। ਗੱਲ ਮੋਟਰਸਾਈਕਲ ਦੀ ਨਹੀਂ ਸੀ, ਗੱਲ ਮੈਂ ਤਾਂ ਕਹਿੰਦਾ ਸੀ ਤੂੰ ਲੈ ਲਾ ਪੈਸੇ ਹੋਰ ਲੈ, ਪਰ ਉਹ ਕਹਿੰਦਾ ਡੈਡੀ ਵੀ ਮੈਨੂੰ ਦੁੱਖ ਲੱਗਦਾ ਵੀ ਨਹੀਂ ਸਾਡਾ ਮੋਟਰਸਾਈਕਲ ਨਾ ਉਹ ਲੱਭਿਆ। ਕੋਸ਼ਿਸ਼ ਕਰਿਆ ਕਰੋ, ਸਰ ਜੀ ਲੱਭ ਜਾਂਦੀ ਆ। ਓਕੇ ਜੀ, ਇਹ ਸਾਡੀ ਕੋਸ਼ਿਸ਼ ਦਾ ਫਲ ਵਾ ਔਰ ਦਸਾਂ ਨੌਹਾਂ ਦੀ ਕਿਰਤ ਕਮਾਈ ਦਾ ਫਲ ਵਾ। ਤੁਸੀਂ ਕਈ ਬੰਦੇ ਬਹੁਤ ਲੁਕਾਉਂਦੇ ਆ, ਮੈਂ ਬਾਹਰ ਇੱਦਾਂ, ਮੈਂ ਬਾਹਰ ਉੱਦਾਂ, ਚਲੋ ਹੋਣਗੇ, ਪਰ ਮੈਂ ਬਾਹਰ ਜਦੋਂ 2019 ਚ ਮੋਟਰਸਾਈਕਲ ਲੈ ਕੇ ਦਿੱਤਾ ਨਾ ਬੇਟੇ ਨੂੰ, ਮੈਂ 2015 ਤੋਂ ਬਾਹਰ ਹਾਂ।
ਮੈਂ ਗੱਡੀਆਂ ਧੋਂਦਾ ਹੁੰਦਾ ਸੀ, ਗੱਡੀਆਂ, ਉਦੋਂ ਮੈਂ ਕੱਚਾ ਸੀਗਾ, ਗੱਡੀਆਂ ਧੋਣੀਆਂ ਸਵੇਰੇ। ਉਹ ਠੰਡ ਬਹੁਤ ਹੁੰਦੀ ਇਟਲੀ 'ਚ, ਇਟਲੀ 'ਚ ਠੰਡ ਬਹੁਤ ਹੁੰਦੀ ਹੈ, ਤਾਂ ਉੱਥੇ ਪੇਲੇ, ਪੇਲੇ ਕੀ ਹੁੰਦਾ, ਕੱਪੜਾ ਹੈ ਨਾ, ਜਿੱਦਾਂ ਮਤਲਬ ਆਹ ਕੱਪੜੇ ਆ ਜਿੱਦਾਂ, ਇਹ ਮੈਂ ਦੱਸਦਾ, ਆਹ ਦੇਖੋ ਨਾ, ਇਹਨੂੰ ਪੇਲਾ ਕਹਿੰਦੇ ਆ, ਪੇਲਾ। ਇਹ ਕੱਪੜੇ ਠੰਡੇ ਪਾਣੀ 'ਚ, ਬਾਲਟੀਆਂ 'ਚ, ਪ੍ਰੈਸ਼ਰ ਵਾਲਾ ਲਾਂਚਾ ਹੁੰਦਾ, ਉਹਨਾਂ ਮੈਂ ਗੱਡੀਆਂ ਧੋਂਦਾ ਸੀ। ਮੇਰੇ ਹਾਰਟ 'ਚ ਦਰਦ ਹੋਣ ਲੱਗ ਪੈਂਦੀ ਸੀ ਉਹਨਾਂ ਦਿਨਾਂ 'ਚ। ਮਤਲਬ ਮੈਂ ਇੰਨਾ ਔਖਾ ਕੰਮ ਕੀਤਾ। ਔਰ ਬੱਚੇ ਨੂੰ ਮੋਟਰਸਾਈਕਲ ਲੈ ਕੇ ਦਿੱਤਾ। ਮੈਂ ਕਿਹਾ, "ਪੁੱਤ, ਕੋਈ ਗੱਲ ਨਹੀਂ ਨਾ।" ਬੇਟਾ ਮੇਰਾ 10ਵੀਂ 11ਵੀਂ 'ਚ ਇੱਦਾਂ ਪਾਸ ਕੀਤਾ, ਚੰਗੇ ਨੰਬਰ ਲਏ ਸੀ, ਤਾਂ ਉਹਲੇ ਮੈਨੂੰ ਇੱਕ ਬਾਬਾ ਜੀ ਦੇ ਸੁੱਖਿਆ ਸੀ ਇਹਦੀ ਮੰਮਾ ਨੇ ਵੀ ਸਾਡਾ ਮੋਟਰਸਾਈਕਲ ਬਾਬਾ ਜੀ ਮਿਲ ਜਾਏ ਤੇ ਅਸੀਂ ਵੀ ਮੋਟਰਸਾਈਕਲ ਘਰ ਲੈ ਜਾਣ ਤੋਂ ਪਹਿਲਾਂ ਅਸੀਂ ਤੁਹਾਡੇ ਪ੍ਰਸ਼ਾਦ ਚੜ੍ਹਾਵਾਂਗੇ ਨਾ ਬਾਬਾ ਸ਼ਾਮੀ ਸ਼ਾਹ ਜੀ ਤੇ। ਸਾਡੇ ਮੈਡਮ ਹੁਣ ਦੇਖ ਲਓ ਪ੍ਰਸ਼ਾਦ। ਹਾਂਜੀ ਮੈਡਮ ਜੀ।
ਬਾਬਾ ਜੀ ਦਾ ਬਹੁਤ ਬਹੁਤ ਸ਼ੁਕਰੀਆ, ਸੱਚੇ ਪਾਤਸ਼ਾਹ ਦਾ।
ਮੋਟਰਸਾਈਕਲ ਮਿਲ ਗਿਆ। ਇਹ ਫਿਰ ਇੱਦਾਂ ਸੀ, ਤੁਹਾਡੇ ਪਤੀ ਦੇਵ ਦੀ ਮਿਹਨਤ ਦੀ ਕਮਾਈ ਸੀ ਇਟਲੀ ਦੀ, ਜਦੋਂ ਕੱਚਾ ਸੀ ਮੈਂ, ਗੱਡੀਆਂ ਧੋਂਦੇ ਸੀ ਉਦੋਂ ਮੈਂ।
ਸੱਚੇ ਪਾਤਸ਼ਾਹ ਅੰਗ ਸੰਗ ਸਹਾਈ ਹੋਵੇ।
ਹੁਣ ਲੈ ਲਿਆ ਪ੍ਰਸ਼ਾਦ?
ਸਾਡਾ ਨਾ ਮੋਟਰਸਾਈਕਲ ਸੀਗਾ, ਚੋਰੀ ਹੋਇਆ ਆ। ਬੜੀ ਮੁਸ਼ਕਲ ਨਾਲ ਲੱਭਿਆ। ਮੈਂ ਇੱਥੇ ਬਾਬਾ ਸ਼ਾਮੀ ਸ਼ਾਹ ਦੇ ਅਰਦਾਸ ਕਰ
ਐਕਟਿਵਾ ਨਵੀਂ ਗੁੰਮ ਹੋਈ ਆ।
ਹਾਂਜੀ, ਜੁਪੀਟਰ ਸੀ TVS।
Jupiter 2 ਸਾਲ ਪਹਿਲਾਂ। ਇੱਥੋਂ ਦੁਕਾਨ ਤੋਂ ਚੱਕ ਲਈ ਮੁੜ ਕੇ।
ਉੱਥੋਂ।
ਹਾਂ, ਦੇਖ ਲਓ ਜੀ, ਇਹ ਭਾਜੀ ਹੁਣਾਂ ਕੋਲ ਮਠਿਆਈ ਲਈ ਆ। ਇਹ ਵੀ ਕਹਿੰਦੇ ਵੀ ਸਾਡੀ ਨਵੀਂ ਐਕਟਿਵਾ ਚੱਕ ਹੋਈ ਆ।
ਜੁਪੀਟਰ।
ਜੁਪੀਟਰ। ਕਿੰਨੇ ਲਈ ਸੀਗੀ?
94,000।
94,000 ਦੀ ਕੈਸ਼। ਕਹਿੰਦੇ ਲੱਭੀ ਨਹੀਂ ਗੀ। ਅਸੀਂ ਸਤਿਗੁਰ ਦਾ, ਮਹਾਰਾਜ ਦਾ ਸ਼ੁਕਰਗੁਜ਼ਾਰ ਹਾਂ, ਪਰ ਸਾਡੇ ਬੇਟੇ ਨੇ, ਪ੍ਰਿੰਸ ਨੇ ਬਹੁਤ ਮਿਹਨਤ ਕੀਤੀ। ਆਪਾਂ ਸਵੇਰੇ
ਮਿਹਨਤ ਅਸੀਂ ਵੀ ਕੀਤੀ, ਚੌਂਕੀ ਥਾਣੇ ਰਿਪੋਰਟਾਂ ਵੀ ਕਰਾਈਆਂ, ਪਰ ਅਸੀਂ ਵੀ ਆਲੇ ਦੁਆਲੇ ਸਾਰਿਆਂ ਨੇ ਪੁੱਛਿਆ ਉੱਥੇ ਲੋਕਲ।
ਤੇ ਅਸੀਂ ਦਰਅਸਲ ਸਵੇਰੇ ਗੱਡੀ 'ਚ ਗਏ ਸੀ ਜਲੰਧਰ ਨੂੰ, ਹੁਣ ਮੋਟਰਸਾਈਕਲ ਸਾਰਾ ਉੱਪਰ ਆ ਗਿਆ।
ਭਾਗ ਚੰਗੇ ਜੀ, ਤੁਹਾਨੂੰ ਚੀਜ਼ ਮਿਲ ਗਈ, ਨਹੀਂ ਤੇ ਅੱਛੀ ਚੀਜ਼।
ਮੈਂ ਕਿਹਾ ਸਾਰੇ ਇਹ ਕਹਿੰਦੇ ਵੀ ਤੁਹਾਡੇ ਹੱਥ ਭਾਗ ਚੰਗੇ ਆ।
ਪਰਮਾਤਮਾ ਦੀ ਕਿਰਪਾ।
ਹਾਂ, ਨਹੀਂ ਮਿਲਦੀ।
ਪਾਤਸ਼ਾਹ ਦੇ। ਕਿਉਂਕਿ ਮੈਂ ਜਦੋਂ ਬੇਟੇ ਦੀ ਪਰੇਸ਼ਾਨੀ ਦੇਖਦੀ ਸੀ ਨਾ, ਇਹਨੇ ਰੋਟੀ ਖਾਣੀ ਛੱਡ ਦਿੱਤੀ ਸੀ ਦਿਨ ਰਾਤ।
ਉਹ ਤਾਂ ਹੁੰਦਾ ਹੀ ਆ ਜੀ, ਚੀਜ਼ ਬੜੇ ਮਨ ਨਾਲ।
ਅਸੀਂ ਕਹਿੰਦੇ, ਅਸੀਂ ਬੇਟੇ ਨੂੰ ਮੈਂ ਕਹਿੰਦਾ, ਮੈਂ ਕਿਹਾ, "ਪੁੱਤ, ਕੱਲ੍ਹ ਜਾ ਕੇ ਨਵਾਂ ਮੋਟਰਸਾਈਕਲ ਕਢਾ ਲਾ ਕਰ, ਆਹ ਗੱਡੀ ਖੜ੍ਹੀ ਆ।"
ਸਾਨੂੰ ਨਵੀਂ ਲੈਣੀ ਪਈ, ਅਸੀਂ 10-12 ਦਿਨ ਵੇਟ
ਪਰ ਬੇਟਾ ਕਹਿੰਦਾ, "ਨਹੀਂ, ਗਵਾਚ ਕਿੱਦਾਂ ਗਿਆ, ਚੱਕ ਕੇ ਕਿੱਦਾਂ ਚੋਰ ਲੈ ਗਿਆ।"
ਓਏ, ਪਤਾ ਨਹੀਂ ਲੱਗਦਾ ਜੀ।
ਅਸੀਂ ਇੱਦਾਂ ਫੜੇ ਨਾ, ਫਿਰ ਲੋਕੀ ਦੇਖਦੇ ਰਹਿ ਗਏ।
ਓਦਾਂ okay sir, thank you. ਸਾਡਾ ਕਦੀ ਰੁਪਈਆ ਨਹੀਂ ਗਵਾਚਾ ਅੱਜ ਤੱਕ।
ਹਾਂ, ਠੀਕ।
ਉਹ ਜਦ ਚੀਜ਼ ਕੋਲੋਂ ਹੀ ਲੈ ਗਿਆ ਕੋਈ, ਚੱਕ ਕੇ ਕੀ ਕਰ ਲਾਂਗੇ।
Okay sir, thank you, thank you. ਕੋਈ ਗੱਲ ਨੀ, ਪਰਮਾਤਮਾ, ਅਸੀਂ ਤਾਂ ਧੰਨਵਾਦ ਕਰਦੇ ਹਾਂ ਪਰਮਾਤਮਾ ਦਾ ਜੀ। ਓਕੇ।
ਠੀਕ ਹੈ ਭਾਜੀ।
ਓਕੇ।